ਨਹੀਂ ਕੀਤਾ ਤੁਸੀਂ ਪੋਡਕਾਸਟ? ਉਹਦੀ ਭੈਣ ਚੋਦ ਨੇ ਸਟੋਰੀ ਪਾਈ ਹੈ mad sandhu ਨੇ।
ਸਾਨੂੰ ਹਾਈਲਾਈਟ ਕਰਨ ਲਈ ਮੇਰਾ ਨਾਮ ਯੂਜ਼ ਕਰ ਰਹੇ ਹੋ। ਸੋ ਹੁਣ ਅੰਕਲਾਂ ਨੂੰ ਵੀ ਮੈਂ ਟੀਆਰਪੀ ਦੇਣੀ ਆ, ਸੋ
ਤਾਂ ਲਓ ਵੀ ਦੋਸਤੋ, mad sandhu ਨਹੀਂ ਟਲਿਆ, ਕਰਤਾ ks makhan ਨੂੰ ਤੱਤਾ ਰਿਪਲਾਈ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਮਸਲਾ ਇਹ ਸੀ ਕਿ ਜਿਹੜੇ ਚੈਨਲ ਨੇ mad sandhu ਦਾ ਪੋਡਕਾਸਟ ਕੀਤਾ ਸੀ, ਉਸੇ ਚੈਨਲ ਨੇ ਹੀ ks makhan ਦਾ ਹੁਣ ਰੀਸੈਂਟਲੀ ਪੋਡਕਾਸਟ ਕੀਤਾ ਹੈ। ਤੇ ਉਸ ਪੋਡਕਾਸਟ ਵਾਲੇ ਬੰਦੇ ਨੇ ks makhan ਨੂੰ ਪੁੱਛਿਆ ਕਿ ਤੁਸੀਂ ਸਾਡੇ ਚੈਨਲ ਦੇ ਜਿਹੜੇ ਪੋਡਕਾਸਟ ਹੈ, ਵੀਡੀਓ ਤੁਸੀਂ ਦੇਖਦੇ ਹੋ? ਤਾਂ ks makhan ਨੇ ਕਹਿਤਾ ਵੀ ਤੁਹਾਡਾ ਜਿਹੜਾ ਟੈਂਪੂ ਵਾਲਾ ਵੀਡੀਓ ਸੀ, ਉਹ ਮੈਂ ਜ਼ਰੂਰ ਦੇਖਿਆ ਹੈ। ਤਾਂ ਦੋਸਤੋ, ਇਸੇ ਤੇ ਹੀ ਫਿਰ mad sandhu ਨੂੰ ਗੁੱਸਾ ਆ ਗਿਆ, ਜਿਸ ਦੇ ਕਰਕੇ ਫਿਰ mad sandhu ਨੇ ਤੱਤਾ ਰਿਪਲਾਈ ਕੀਤਾ ਹੈ ks makhan ਨੂੰ। ਤੇ ਉੱਤੇ ਹੀ ks makhan ਆਪਣੇ ਯਾਰਾਂ ਦੋਸਤਾਂ 'ਚ ਬੈਠਾ ਸੀ ਤੇ ਉਸਦੇ ਇੱਕ ਯਾਰ ਦੋਸਤ ਨੇ ਕਿਹਾ ਵੀ ਆਹ ਦੇਖ ks makhan ਬਈ, ਤੈਨੂੰ ਰਿਪਲਾਈ ਕੀਤਾ ਹੈ ਉਸ ਟੈਂਪੂ ਨੇ। ਤਾਂ ਦੋਸਤੋ, ਤੁਹਾਨੂੰ ਦੋਨੇ ਹੀ ਵੀਡੀਓ ਦਿਖਾਉਣੇ ਆ। ਤੁਸੀਂ ਕਰ ਲਓ ਚੈਨਲ ਨੂੰ ਸਬਸਕ੍ਰਾਈਬ ਸੋਸ਼ਲ ਮੀਡੀਆ ਤੇ ਪੰਜਾਬ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ, ਔਰ ਇਸ ਵੀਡੀਓ ਤੇ ਤੁਹਾਡੀ ਕੀ ਰਾਏ ਕਮੈਂਟ ਕਰਕੇ ਜਰੂਰ ਦੱਸੋ ਜੇ।
ਨਹੀਂ ਕੀਤਾ ਤੁਸੀਂ ਪੋਡਕਾਸਟ? ਉਹਦੀ ਭੈਣ ਚੋਦ ਨੇ ਸਟੋਰੀ ਪਾਈ ਹੈ mad sandhu ਨੇ।
ਸਾਨੂੰ ਹਾਈਲਾਈਟ ਕਰਨ ਲਈ ਮੇਰਾ ਨਾਮ ਯੂਜ਼ ਕਰ ਰਹੇ ਹੋ। ਸੋ ਹੁਣ ਅੰਕਲਾਂ ਨੂੰ ਵੀ ਮੈਂ ਟੀਆਰਪੀ ਦੇਣੀ ਆ। ਸੌਰੀ, ਨੋ, ਅੰਕਲਾਂ ਦਾ ਜ਼ਮਾਨਾ ਜਾ ਚੁੱਕਾ ਹੈ, ਹੁਣ ਨਵਾਂ ਜ਼ਮਾਨਾ ਆ ਚੁੱਕਾ ਹੋਇਆ ਹੈ।
ਹੁਣ ਚੈੱਕ ਕਰ।
ਛੱਡੋ ਭਾਜੀ ਇਹਨੂੰ, ਭੈਣ ਚੋਦ ਟੈਂਪੂ ਯਾਰ, ਇਹਨੂੰ ਭੈਣ ਨੂੰ,
ਇਹ ਟੈਂਪੂ ਨਹੀਂ ਭੈਣ ਚੋਦ ਲੱਗਾ ਸਵੇਰ ਦਾ।
ਇਹਨੂੰ ਸਾਲੇ ਨੂੰ ਮੋਟਰ ਤੇ ਭੇਜੋ ਜਿੱਥੇ ਵੇਟ ਖੜਕਾਈਦਾ, ਇਹਨੂੰ ਵੀ ਖੜਕਾਈਦਾ।
ਬੁਲਾਓ ਭਾਜੀ ਉਹਨੂੰ। ਸਤਿ ਸ੍ਰੀ ਅਕਾਲ ਪੂਰੀ
ਸਾਲੇ ਟੈਂਪੂ ਤੇ ਟੀਆਰਪੀ ਕਾਹਦੀ?
ਹਾਂ।
ਇਹ ਭਾਜੀ ਮਾਸ ਦੀ ਬੋਟੀ ਭਾਲਦਾ।